ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਫਰਾਂਸ ਫਲਸਤੀਨ ਨੂੰ ਸਤੰਬਰ 'ਚ ਮਾਨਤਾ ਦੇਵੇਗਾ ਮੈਕਰੋਨ। ਥਾਈਲੈਂਡ ਤੇ ਕੰਬੋਡੀਆ ਸਰਹੱਦ ਤੇ ਕਿਉਂ ਲੜਦੇ ਹਨ? ਪੰਚਾਇਤਾਂ ਨੇ ਲੈਂਡ ਪੂਲਿੰਗ ਨੀਤੀ ਰੱਦ ਕੀਤੀ। ਨਕਲੀ ਬੀਜ ਵੇਚਣਾ ਹੁਣ ਗੈਰ ਜ਼ਮਾਨਤੀ ਜੁਰਮ। ਕੁਸ਼ਤੀ ਦੇ ਮਹਾਨ ਖਿਡਾਰੀ ਹਲਕ ਹੋਗਨ 71 ਸਾਲ ਦੀ ਉਮਰ ਵਿੱਚ ਨਹੀਂ ਰਹੇ। ਬ੍ਰਿਟੇਨ ਦਾ ਵਪਾਰ ਸਮਝੌਤਾ ਹੋਇਆ, ਪਰ ਸਕਾਚ ਦੀਆਂ ਕੀਮਤਾਂ ਅਗਲੇ ਸਾਲ ਤੱਕ ਨਹੀਂ ਘਟਣਗੀਆਂ। ਹੁਣ ਖਬਰਾਂ ਵਿਸਥਾਰ ਨਾਲ।
ਫਰਾਂਸ ਫਲਸਤੀਨ ਨੂੰ ਸਤੰਬਰ 'ਚ ਮਾਨਤਾ ਦੇਵੇਗਾ ਮੈਕਰੋਨ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਐਲਾਨ ਕੀਤਾ ਹੈ ਕਿ ਫਰਾਂਸ ਫਲਸਤੀਨੀ ਰਾਜ ਨੂੰ ਮਾਨਤਾ ਦੇਵੇਗਾ। ਉਹਨਾਂ ਨੇ ਇਸ ਫੈਸਲੇ ਬਾਰੇ ਫਲਸਤੀਨੀ ਰਾਸ਼ਟਰਪਤੀ ਮਹਿਮੂਦ ਅੱਬਾਸ ਨੂੰ ਚਿੱਠੀ ਵੀ ਭੇਜੀ ਹੈ। ਫਰਾਂਸ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲਾ ਸਭ ਤੋਂ ਵੱਡਾ ਅਤੇ ਸ਼ਕਤੀਸ਼ਾਲੀ ਯੂਰਪੀ ਦੇਸ਼ ਹੈ। 140 ਤੋਂ ਵੱਧ ਦੇਸ਼ ਇੱਕ ਫਲਸਤੀਨੀ ਰਾਜ ਨੂੰ ਮਾਨਤਾ ਦਿੰਦੇ ਹਨ, ਜਿਸ ਵਿੱਚ ਯੂਰਪ ਦੇ ਦਰਜਨ ਤੋਂ ਵੱਧ ਦੇਸ਼ ਸ਼ਾਮਲ ਹਨ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਕਿ ਫਲਸਤੀਨੀ ਦੇਸ਼ ਨੂੰ ਮਾਨਤਾ ਦੇਣ ਦਾ ਫਰਾਂਸ ਦਾ ਫੈਸਲਾ ਅੱਤਵਾਦ ਨੂੰ ਇਨਾਮ ਦਿੰਦਾ ਹੈ ਅਤੇ ਇਜ਼ਰਾਈਲ ਲਈ ਹੋਂਦ ਦਾ ਖਤਰਾ ਪੈਦਾ ਕਰਦਾ ਹੈ। ਫਲਸਤੀਨੀ ਇਜ਼ਰਾਈਲ ਦੇ ਨਾਲ ਇੱਕ ਰਾਜ ਦੀ ਮੰਗ ਨਹੀਂ ਕਰਦੇ, ਉਹ ਇਜ਼ਰਾਈਲ ਦੀ ਬਜਾਏ ਇੱਕ ਰਾਜ ਚਾਹੁੰਦੇ ਹਨ। ਹਮਾਸ ਦਾ ਉਦੇਸ਼ ਇੱਕ ਫਲਸਤੀਨੀ ਰਾਜ ਸਥਾਪਿਤ ਕਰਨਾ ਹੈ ਅਤੇ ਗਾਜ਼ਾ ਤੇ ਪੱਛਮੀ ਕੰਢੇ ਤੇ ਇਜ਼ਰਾਈਲ ਦੇ ਕਬਜ਼ੇ ਨੂੰ ਰੋਕਣਾ ਹੈ, ਜੋ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਗੈਰ ਕਾਨੂੰਨੀ ਹੈ। ਥਾਈਲੈਂਡ ਤੇ ਕੰਬੋਡੀਆ ਸਰਹੱਦ ਤੇ ਕਿਉਂ ਲੜਦੇ ਹਨ? ਥਾਈਲੈਂਡ ਤੇ ਕੰਬੋਡੀਆ ਵਿੱਚ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਸਭ ਤੋਂ ਭਿਆਨਕ ਲੜਾਈ ਚੱਲ ਰਹੀ ਹੈ, ਜਿਸ ਵਿੱਚ ਉਹਨਾਂ ਦੀ ਵਿਵਾਦਿਤ ਸਰਹੱਦ ਤੇ ਭਾਰੀ ਤੋਪਾਂ ਦਾ ਆਦਾਨ-ਪ੍ਰਦਾਨ ਹੋਇਆ ਹੈ, ਜਿਸ ਵਿੱਚ ਘੱਟੋ-ਘੱਟ 16 ਲੋਕ ਮਾਰੇ ਗਏ ਹਨ ਅਤੇ ਹਜ਼ਾਰਾਂ ਬੇਘਰ ਹੋ ਗਏ ਹਨ। ਸਥਾਨਕ ਅਧਿਕਾਰੀਆਂ ਮੁਤਾਬਕ ਥਾਈਲੈਂਡ ਦੇ ਸਰਹੱਦੀ ਇਲਾਕਿਆਂ ਤੋਂ ਕਰੀਬ 1,30,000 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ, ਜਦੋਂ ਕਿ ਕੰਬੋਡੀਆ ਵਾਲੇ ਪਾਸੇ ਦੇ ਕਰੀਬ 12,000 ਪਰਿਵਾਰਾਂ ਨੂੰ ਫਰੰਟਲਾਈਨ ਤੋਂ ਦੂਰ ਭੇਜਿਆ ਗਿਆ ਹੈ। ਥਾਈਲੈਂਡ ਅਤੇ ਕੰਬੋਡੀਆ ਨੇ ਇੱਕ ਸਦੀ ਤੋਂ ਵੱਧ ਸਮੇਂ ਤੋਂ ਆਪਣੀ 817 ਕਿਲੋਮੀਟਰ 508 ਮੀਲ ਜ਼ਮੀਨੀ ਸਰਹੱਦ ਦੇ ਨਾਲ ਵੱਖ-ਵੱਖ ਨਿਰਧਾਰਤ ਬਿੰਦੂਆਂ ਤੇ ਪ੍ਰਭੂ ਸੱਤਾ ਦਾ ਮੁਕਾਬਲਾ ਕੀਤਾ ਹੈ, ਜਿਸ ਨੂੰ ਪਹਿਲੀ ਵਾਰ ਫਰਾਂਸ ਨੇ 1907 ਵਿੱਚ ਮੈਪ ਕੀਤਾ ਸੀ, ਜਦੋਂ ਕੰਬੋਡੀਆ ਇਸ ਦੀ ਬਸਤੀ ਸੀ। ਅੰਤਰਰਾਸ਼ਟਰੀ ਅਦਾਲਤ ਨੇ 1962 ਵਿੱਚ ਕੰਬੋਡੀਆ ਨੂੰ ਮੰਦਰ ਦੇਣ ਦਾ ਹੁਕਮ ਦਿੱਤਾ ਸੀ, ਪਰ ਥਾਈਲੈਂਡ ਨੇ ਆਸ-ਪਾਸ ਦੀ ਜ਼ਮੀਨ ਤੇ ਦਾਅਵਾ ਕਰਨਾ ਜਾਰੀ ਰੱਖਿਆ ਹੈ। ਕੰਬੋਡੀਆ ਨੇ ਕਿਹਾ ਕਿ ਮੌਜੂਦਾ ਤੰਤਰ ਕੰਮ ਨਹੀਂ ਕਰ ਰਿਹਾ ਅਤੇ ਉਸ ਦੀ ਯੋਜਨਾ ਚਾਰ ਸਰਹੱਦੀ ਖੇਤਰਾਂ ਦੇ ਵਿਵਾਦਾਂ ਨੂੰ ICJ ਨੂੰ ਭੇਜਣ ਦੀ ਹੈ, ਤਾਂ ਜੋ ਅਣਸੁਲਝੇ ਅਤੇ ਸੰਵੇਦਨਸ਼ੀਲ ਮੁੱਦਿਆਂ ਨੂੰ ਸੁਲਝਾਇਆ ਜਾ ਸਕੇ।
ਵੀਰਵਾਰ ਨੂੰ ਹੋਈਆਂ ਝੜਪਾਂ ਤੋਂ ਬਾਅਦ ਕੰਬੋਡੀਆ ਨੇ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਨੂੰ ਚਿੱਠੀ ਲਿਖ ਕੇ ਅਪੀਲ ਕੀਤੀ ਹੈ ਕਿ ਉਹ ਥਾਈਲੈਂਡ ਵੱਲੋਂ ਬਿਨਾਂ ਕਿਸੇ ਉਕਸਾਵੇ ਦੇ ਫੌਜੀ ਹਮਲੇ ਨੂੰ ਰੋਕਣ ਲਈ ਇੱਕ ਬੈਠਕ ਬੁਲਾਵੇ।
ਪੰਚਾਇਤਾਂ ਨੇ ਲੈਂਡ ਪੂਲਿੰਗ ਨੀਤੀ ਰੱਦ ਕੀਤੀ। ਇਹ ਮੰਨਿਆ ਜਾ ਰਿਹਾ ਹੈ ਕਿ ਆਪ ਦੀ ਲੈਂਡ ਪੂਲਿੰਗ ਸਕੀਮ ਜ਼ੋਰ ਫੜ ਰਹੀ ਹੈ, ਪਰ ਸੂਬੇ ਭਰ ਦੀਆਂ 107 ਪੰਚਾਇਤਾਂ ਨੇ ਮਤੇ ਪਾਸ ਕਰਕੇ ਕਿਹਾ ਹੈ ਕਿ ਉਹ ਆਪਣੀ ਜ਼ਮੀਨ ਨਹੀਂ ਛੱਡਣਗੀਆਂ। ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੇ ਹਰਿੰਦਰ ਸਿੰਘ ਲੱਖੋਵਾਲ ਅਨੁਸਾਰ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਕਈ ਨੇਤਾਵਾਂ ਵੱਲੋਂ ਜ਼ਮੀਨ ਐਕਵਾਇਰ ਕਰਨ ਤੇ ਜ਼ੋਰ ਦੇਣ ਦੇ ਬਾਵਜੂਦ ਸਰਕਾਰ ਦੀ ਨੀਤੀ ਦਾ ਵਿਰੋਧ ਵੱਧ ਰਿਹਾ ਹੈ। ਸਮਰਾਲਾ ਨੇੜੇ ਪਿੰਡ ਬਾਲੀਆਂ ਵਿਖੇ 4 ਏਕੜ ਜ਼ਮੀਨ ਦੇ ਮਾਲਕ ਬਲਜਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਰਾਹਤ ਦਾ ਸਾਹ ਲਿਆ ਹੈ, ਕਿਉਂਕਿ ਵਸਨੀਕਾਂ ਨੇ ਇਸ ਨੀਤੀ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਹੈ। ਬਾਲੀਓਨ ਦੇ ਸਰਪੰਚ ਮਨਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਪਿੰਡ ਵਿੱਚ ਬੋਰਡ ਵੀ ਲਗਾਏ ਸਨ, ਜਿਨ੍ਹਾਂ ਵਿੱਚ ਸਰਕਾਰੀ ਅਧਿਕਾਰੀਆਂ ਨੂੰ ਉਹਨਾਂ ਦੇ ਪਿੰਡ ਵਿੱਚ ਦਾਖਲ ਨਾ ਹੋਣ ਦੀ ਚੇਤਾਵਨੀ ਦਿੱਤੀ ਗਈ ਸੀ। ਫਿਲੌਰ ਨੇੜੇ ਪਿੰਡ ਪੱਟੀਆਂ ਦੇ ਸਰਪੰਚ ਰਣਜੀਤ ਸਿੰਘ ਬਾਠ ਨੇ ਕਿਹਾ ਕਿ 700 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ। ਪੰਚਾਇਤ ਨੇ ਐਕਵਾਇਰ ਦੇ ਖਿਲਾਫ ਮਤਾ ਪਾਸ ਕੀਤਾ ਸੀ। ਸੂਬਾ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਰਾਹੀਂ 5553 ਏਕੜ ਉਦਯੋਗਿਕ ਜ਼ੋਨਾਂ ਲਈ 21,550 ਏਕੜ ਸਮੇਤ ਜ਼ਮੀਨ ਐਕਵਾਇਰ ਕਰਨ ਲਈ ਨੋਟੀਫਾਈ ਕੀਤਾ ਸੀ। ਹਰਿੰਦਰ ਸਿੰਘ ਲੱਖੋਵਾਲ ਅਨੁਸਾਰ 107 ਪੰਚਾਇਤਾਂ ਪਹਿਲਾਂ ਹੀ ਮਤੇ ਪਾਸ ਕਰਕੇ ਐਲਾਨ ਕਰ ਚੁੱਕੀਆਂ ਹਨ ਕਿ ਉਹ ਆਪਣੀ ਜ਼ਮੀਨ ਨਹੀਂ ਛੱਡਣਗੀਆਂ। ਬੀਕੇਯੂ ਰਾਜੇਵਾਲ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਆਪਣੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਹੁਣ ਅੰਦੋਲਨ ਸ਼ੁਰੂ ਕਰਨ ਲਈ ਤਿਆਰ ਹਾਂ। ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਇਹ ਨੀਤੀ ਪਹਿਲਾਂ ਅਕਾਲੀ ਭਾਜਪਾ ਸਰਕਾਰ ਵੱਲੋਂ ਲਿਆਂਦੀ ਗਈ ਸੀ ਅਤੇ ਬਾਅਦ ਵਿੱਚ ਕਾਂਗਰਸ ਸਰਕਾਰ ਨੇ ਇਸ ਨੂੰ ਅੱਗੇ ਵਧਾਇਆ। ਨਕਲੀ ਬੀਜ ਵੇਚਣਾ ਹੁਣ ਗੈਰ ਜ਼ਮਾਨਤੀ ਜੁਰਮ। ਪੰਜਾਬ ਮੰਤਰੀ ਮੰਡਲ ਨੇ ਨਕਲੀ ਬੀਜਾਂ ਦੀ ਵਿਕਰੀ ਨੂੰ ਗੈਰ ਜ਼ਮਾਨਤੀ ਅਪਰਾਧ ਬਣਾਉਣ ਲਈ ਬੀਜ ਪੰਜਾਬ ਸੋਧ ਬਿੱਲ 2025 ਪੇਸ਼ ਕਰਨ ਦੀ ਪ੍ਰਵਾਨਗੀ ਦਿੱਤੀ ਹੈ। ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਕਿ ਬੀਜ ਐਕਟ 1966 ਦੀ ਧਾਰਾ 19 ਵਿੱਚ ਕੋਈ ਸੋਧ ਨਹੀਂ ਹੋਈ, ਜਿਸ ਕਰਕੇ ਜੁਰਮਾਨੇ ਘੱਟ ਸਨ। ਇਸ ਲਈ ਮੰਤਰੀ ਮੰਡਲ ਨੇ ਐਕਟ ਵਿੱਚ ਸੋਧ ਕਰਨ, ਧਾਰਾ 19 ਸ਼ਾਮਲ ਕਰਨ ਅਤੇ ਜੁਰਮਾਨੇ ਵਧਾਉਣ ਲਈ ਬਿੱਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਹੈ ਅਤੇ ਇਸ ਨੂੰ ਗੈਰ ਜ਼ਮਾਨਤੀ ਅਪਰਾਧ ਬਣਾਉਣ ਦਾ ਫੈਸਲਾ ਕੀਤਾ ਹੈ। ਹਰਿਆਣਾ ਸਰਕਾਰ ਪਹਿਲਾਂ ਹੀ ਇਹ ਸੋਧਾਂ ਕਰ ਚੁੱਕੀ ਹੈ। ਪਹਿਲੀ ਵਾਰ ਗਲਤੀ ਕਰਨ ਤੇ 12 ਸਾਲ ਦੀ ਸਜ਼ਾ ਤੇ 5 ਕਰੋੜ 10 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ ਅਤੇ ਦੁਬਾਰਾ ਅਪਰਾਧ ਕਰਨ ਤੇ 23 ਸਾਲ ਦੀ ਸਜ਼ਾ ਅਤੇ 10 ਕਰੋੜ 50 ਲੱਖ ਰੁਪਏ ਦਾ ਜੁਰਮਾਨਾ ਹੋਵੇਗਾ। ਡੀਲਰ ਦੁਆਰਾ ਗਲਤੀ ਕਰਨ ਤੇ ਪਹਿਲੀ ਵਾਰ 6 ਮਹੀਨੇ ਤੋਂ 1 ਸਾਲ ਦੀ ਸਜ਼ਾ ਤੇ 1 ਲੱਖ ਤੋਂ 5 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ ਅਤੇ ਦੁਬਾਰਾ ਅਪਰਾਧ ਕਰਨ ਤੇ 12 ਸਾਲ ਦੀ ਸਜ਼ਾ ਅਤੇ 5 ਕਰੋੜ 10 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ।
ਮੰਤਰੀ ਮੰਡਲ ਨੇ ਉਦਯੋਗਿਕ ਨਿਵੇਸ਼ ਵਧਾਉਣ ਲਈ ਜ਼ਮੀਨਾਂ ਵੇਚਣ ਜਾਂ ਲੀਜ਼ ਤੇ ਦੇਣ ਦੀ ਪ੍ਰਵਾਨਗੀ ਦਿੱਤੀ ਹੈ, ਤਾਂ ਜੋ ਰਾਜ ਵਿੱਚ ਨਿਵੇਸ਼ ਵਧੇ। ਇਸ ਤੋਂ ਇਲਾਵਾ ਪੰਜਾਬ ਰਾਜ ਗਰੁੱਪ ਡੀ ਸੇਵਾ ਨਿਯਮ 1963 ਵਿੱਚ ਵੀ ਸੋਧ ਕੀਤੀ ਗਈ ਹੈ, ਜਿਸ ਨਾਲ ਨਿਯੁਕਤੀਆਂ ਲਈ ਉਮਰ ਹੱਦ 35 ਸਾਲ ਤੋਂ ਵਧਾ ਕੇ 37 ਸਾਲ ਕਰ ਦਿੱਤੀ ਗਈ ਹੈ ਅਤੇ ਵਿੱਦਿਅਕ ਯੋਗਤਾ ਮਿਡਲ ਤੋਂ ਬਦਲ ਕੇ ਮੈਟ੍ਰਿਕ ਕਰ ਦਿੱਤੀ ਗਈ ਹੈ। ਮੰਤਰੀ ਮੰਡਲ ਨੇ ਉਦਯੋਗਪਤੀਆਂ ਲਈ One Time Settlement Scheme OTS ਸ਼ੁਰੂ ਕਰਨ, ਕੇਂਦਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਜ਼ਿਲ੍ਹਾ ਖਣਿਜ ਫਾਊਂਡੇਸ਼ਨ DMF ਦੇ ਨਿਯਮਾਂ ਵਿੱਚ ਸੋਧ ਅਤੇ ਪੰਜਾਬ ਅਨਾਜ ਆਵਾਜਾਈ ਨੀਤੀ 2025 ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਕੁਸ਼ਤੀ ਦੇ ਮਹਾਨ ਖਿਡਾਰੀ ਹਲਕ ਹੋਗਨ 71 ਸਾਲ ਦੀ ਉਮਰ ਵਿੱਚ ਨਹੀਂ ਰਹੇ। ਵਰਲਡ ਰੈਸਲਿੰਗ ਐਂਟਰਟੇਨਮੈਂਟ ਨੇ ਵੀਰਵਾਰ ਨੂੰ ਕਿਹਾ ਕਿ ਪੇਸ਼ੇਵਰ ਕੁਸ਼ਤੀ ਨੂੰ ਵਿਸ਼ਵ ਵਿਆਪੀ ਵਰਤਾਰਾ ਬਣਾਉਣ ਵਾਲੇ ਅਤੇ ਰਾਸ਼ਟਰਪਤੀ ਅਹੁਦੇ ਲਈ ਡੋਨਾਲਡ ਟਰੰਪ ਦਾ ਜ਼ੋਰਦਾਰ ਸਮਰਥਨ ਕਰਨ ਵਾਲੇ ਅਮਰੀਕੀ ਖੇਡ ਅਤੇ ਮਨੋਰੰਜਨ ਸਟਾਰ ਹਲਕ ਹੋਗਨ ਦਾ 71 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। WWE ਨੇ ਕਿਹਾ, WWE Hall of Fame Hulk Hogan ਦਾ ਦੇਹਾਂਤ ਹੋਣ ਨਾਲ ਦੁਖੀ ਹਾਂ। ਪੌਪ ਸੱਭਿਆਚਾਰ ਦੇ ਸਭ ਤੋਂ ਵੱਧ ਪਛਾਣੇ ਜਾਣ ਵਾਲੇ ਸ਼ਖਸੀਅਤਾਂ ਵਿੱਚੋਂ ਇੱਕ ਹੋਗਨ ਨੇ 1980 ਦੇ ਦਹਾਕੇ ਵਿੱਚ WWE ਨੂੰ ਵਿਸ਼ਵ ਵਿਆਪੀ ਮਾਨਤਾ ਪ੍ਰਾਪਤ ਕਰਨ ਵਿੱਚ ਸਹਾਇਤਾ ਕੀਤੀ। ਹੋਗਨ ਵਿਸ਼ਵ ਕੁਸ਼ਤੀ ਫੈਡਰੇਸ਼ਨ WWF ਦੇ ਮਾਲਕ ਪ੍ਰਮੋਟਰ ਵਿਨਸੈਂਟ ਜੇ ਮੈਕਮੋਹਨ ਦੀ ਕਾਢ ਸੀ, ਜੋ ਆਪਣੇ ਸਿਤਾਰਿਆਂ ਵਿੱਚ ਆਇਰਿਸ਼ ਪ੍ਰਤੀਨਿਧਤਾ ਚਾਹੁੰਦਾ ਸੀ। ਅਦਾਕਾਰ ਹਲਕ ਹੋਗਨ ਅਤੇ ਸਿਲਵੈਸਟਰ ਸਟੈਲੋਨ 1982 ਵਿੱਚ ਫਿਲਮ ਰੌਕੀ ਤੀਜੇ ਦੇ ਸੈੱਟ ਤੇ ਸਨ। ਹਲਕ ਹੋਗਨ ਨੂੰ ਸੈਕਸ ਟੇਪ ਮੁਕੱਦਮੇ ਵਿੱਚ 11 ਕਰੋੜ 50 ਲੱਖ ਅਮਰੀਕੀ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। ਗੌਕਰ ਨੂੰ ਉਸ ਸਮੇਂ ਬੰਦ ਕਰ ਦਿੱਤਾ ਗਿਆ ਜਦੋਂ ਉਸਨੇ ਆਪਣੇ ਅਤੇ ਇੱਕ ਦੋਸਤ ਦੀ ਪਤਨੀ ਵਿਚਕਾਰ ਸੈਕਸ ਟੇਪ ਦੇ ਕੁਝ ਹਿੱਸੇ ਪੋਸਟ ਕੀਤੇ ਅਤੇ ਹੋਗਨ ਨੇ ਨਿੱਜਤਾ ਦੇ ਆਧਾਰ ਤੇ ਮੁਕੱਦਮਾ ਦਾਇਰ ਕੀਤਾ, ਜਿਸ ਨੇ 14 ਕਰੋੜ ਡਾਲਰ ਦਾ ਫੈਸਲਾ ਜਿੱਤਿਆ। ਸਾਲ 2015 ਵਿੱਚ WWE ਨੇ ਉਸ ਨੂੰ ਮੁਅੱਤਲ ਕਰ ਦਿੱਤਾ ਸੀ, ਕਿਉਂਕਿ ਇੱਕ ਹੋਰ ਗੁਪਤ ਰਿਕਾਰਡਿੰਗ ਵਿੱਚ ਖੁਲਾਸਾ ਹੋਇਆ ਸੀ ਕਿ ਹੋਗਨ ਨੇ ਨਸਲੀ ਟਿੱਪਣੀ ਕੀਤੀ ਸੀ।
ਬ੍ਰਿਟੇਨ ਦਾ ਵਪਾਰ ਸਮਝੌਤਾ ਹੋਇਆ, ਪਰ ਸਕਾਚ ਦੀਆਂ ਕੀਮਤਾਂ ਅਗਲੇ ਸਾਲ ਤੱਕ ਨਹੀਂ ਘਟਣਗੀਆਂ। ਭਾਰਤ ਬ੍ਰਿਟੇਨ ਵਪਾਰ ਸਮਝੌਤੇ ਵਿੱਚ ਸਕਾਚ ਆਯਾਤ ਡਿਊਟੀ ਘਟਾਉਣ ਦੇ ਬਾਵਜੂਦ ਖਪਤਕਾਰਾਂ ਨੂੰ ਕੀਮਤਾਂ ਵਿੱਚ ਤੁਰੰਤ ਭਾਰੀ ਗਿਰਾਵਟ ਦੀ ਉਮੀਦ ਨਹੀਂ ਕਰਨੀ ਚਾਹੀਦੀ। ਅੰਤਰਰਾਸ਼ਟਰੀ ਅਤੇ ਭਾਰਤੀ ਸਪਿਰਿਟ ਨਿਰਮਾਤਾ ਇਸ ਕਦਮ ਦਾ ਸਵਾਗਤ ਕਰਦੇ ਹਨ, ਪਰ ਖਪਤਕਾਰਾਂ ਤੇ ਅਸਲ ਪ੍ਰਭਾਵ ਮਾਮੂਲੀ ਹੋਵੇਗਾ। ਵਿਆਪਕ ਆਰਥਿਕ ਅਤੇ ਵਪਾਰ ਸਮਝੌਤੇ ਲਈ ਗੱਲਬਾਤ ਦੌਰਾਨ ਸਕਾਚ ਤੇ ਡਿਊਟੀ ਘਟਾਉਣਾ ਬ੍ਰਿਟੇਨ ਸਰਕਾਰ ਦੀ ਇੱਕ ਵੱਡੀ ਮੰਗ ਸੀ। ਬ੍ਰਿਟੇਨ ਦੀ ਸੰਸਦ ਅਗਲੇ ਸਾਲ ਦੇ ਮੱਧ ਤੱਕ ਹੀ ਇਸ ਸੌਦੇ ਦੀ ਪੁਸ਼ਟੀ ਕਰ ਸਕਦੀ ਹੈ। ਹਾਲਾਂਕਿ ਉਦਯੋਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਯਾਤ ਡਿਊਟੀ ਅੱਧੀ ਕਰਨ ਦੇ ਬਾਵਜੂਦ ਖਪਤਕਾਰਾਂ ਦੀਆਂ ਕੀਮਤਾਂ ਵਿੱਚ ਅਸਲ ਕਟੌਤੀ 10% ਤੋਂ ਵੱਧ ਨਹੀਂ ਹੋਵੇਗੀ।
ਰੈਡੀਕੋ ਖੇਤਾਨ ਦੇ MD Abhishek Khaitan ਨੇ ਕਿਹਾ ਕਿ ਕੰਪਨੀ ਨੂੰ ਵਪਾਰ ਸੌਦੇ ਕਾਰਨ ਮਹੱਤਵਪੂਰਨ ਰਣਨੀਤਕ ਅਤੇ ਲਾਗਤ ਲਾਭ ਨਜ਼ਰ ਆ ਰਹੇ ਹਨ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.